ਕਿ ਸ਼ਹਿਰ ਦਾ ਜਿਹੜਾ ਛੱਡਿਆ ਸੀਗਾ ਅੱਜ ਤੋਂ 5-6 ਸਾਲ ਪਹਿਲਾਂ, ਅੱਜ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਕਿ ਇੱਕ ਇੱਕ ਜਿਹੜਾ ਸੀਵਰ ਦਾ ਜਿਹੜਾ ਇੱਕ ਇੱਕ ਗਲੀ ਦਾ ਬੁਰਾ ਹਾਲ ਹੋ ਚੁੱਕਿਆ। 11-11 ਕੰਪਲੇਂਟਾਂ ਅਸੀਂ ਐਸਡੀਓ ਸਾਹਿਬ ਨੂੰ, ਜੇਈ ਸਾਹਿਬ ਨੂੰ ਔਰ ਸੀਵਰਮੈਨ ਜਿਹੜੇ ਕਿ ਇੰਨੇ ਕੁ ਪਰੇਸ਼ਾਨ ਕਰਦੇ ਨੇ ਆ ਕੇ ਕਿ ਅਸੀਂ ਸੋਚ ਹੀ ਨਹੀਂ ਸਕਦੇ। ਉਦੋਂ ਵੀ ਇਹ ਸਮੱਸਿਆ ਲਈਆਂ ਸ਼ਹਿਰ ਦੀਆਂ ਕਿ ਸ਼ਹਿਰ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਬੁਰੀਆਂ ਨੇ ਹੋ ਚੁੱਕੀਆਂ ਨੇ, ਇਹਨਾਂ ਦੇ ਬਾਰੇ ਕੋਈ ਨਾ ਕੋਈ ਕੀਤਾ ਜਾਵੇ, ਲੇਕਿਨ ਨਹੀਂ। ਬੜੀ ਹੈਰਾਨਗੀ ਦੀ ਗੱਲ ਇਸ ਚੀਜ਼ ਤੋਂ ਆਉਣ ਡਈ ਹੈ ਕਿ ਇੱਕ ਦਿਨ ਪਹਿਲਾਂ ਜਾਂਦੇ ਨੇ ਸਾਡੇ ਹਲਕਾ ਇੰਚਾਰਜ, ਉਹ ਜਾ ਕੇ ਉਦਘਾਟਨ ਕਰਦੇ ਨੇ, ਨਾਰੀਅਲ ਕੱਟਦੇ ਨੇ, ਦੂਜੇ ਦਿਨ ਆਉਂਦੇ ਨੇ ਆਪਣੇ ਮੇਅਰ ਸਾਹਿਬ ਸਾਡੇ ਔਰ ਆਪਣੇ ਮੰਤਰੀ ਸਾਹਿਬ, ਉਹ ਵੀ ਉਸੇ ਗੱਡੀ ਦਾ ਉਦਘਾਟਨ ਕਰਦੇ ਨੇ। ਉਹ ਸੀਵਰਮੈਨ ਨੂੰ ਕਹਿੰਦੇ ਆ, ਆ ਰਹੇ ਨੇ, ਐਸਡੀਓ ਸਾਹਿਬ ਕਹਿੰਦੇ ਆ ਰਹੇ ਨੇ, ਜਾ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ। ਹੁਣ 5-7 ਦਿਨਾਂ ਤੋਂ ਇੱਕ ਹੋਰ ਦੇਖਿਆ ਕਿ ਐਸਡੀਓ ਸਾਹਿਬ, ਜੇਈ ਸਾਹਿਬ ਸਾਰੇ ਇਕੱਠੇ ਹੋ ਕੇ ਇੱਕ ਹਲਕਾ ਇੰਚਾਰਜ ਜਾਂਦੇ ਨੇ, ਉਹਦੇ ਨਾਲ ਮਗਰ ਮਗਰ ਤੁਰ ਪੈਂਦੇ ਨੇ। ਉਹ ਇੱਕ ਦਿਨ ਸੀਵਰ ਠੀਕ ਹੁੰਦਾ, ਦੂਜੇ ਦਿਨ ਫਿਰ ਉਹੀ ਪੋਜੀਸ਼ਨ 'ਚ ਆ ਜਾਂਦਾ।
ਕਿਹੜੇ ਐਸਡੀਓ ਨੂੰ ਤੁਸੀਂ ਕੰਪਲੇਂਟ ਕੀਤੀ ਹੈ?
ਮੈਂ ਆਪਣੇ ਪਰਮਜੋਤ ਨੂੰ ਕੀਤੀ ਸੀ।
ਔਰ ਸ਼ਹਿਰ ਦਾ ਜੋ ਹਾਲ ਹੈ, ਉਹ ਤੁਸੀਂ ਸਾਡੇ ਤੋਂ ਬਿਹਤਰ ਜਾਣਦੇ ਹੋ ਕਿ ਅਸੀਂ ਤੇ ਵਾਰਡਾਂ ਦੀ ਗੱਲ ਕਰ ਸਕਦੇ ਹਾਂ ਨਾ, ਤੁਸੀਂ ਤੇ ਸ਼ਹਿਰ 'ਚ ਫਿਰਦੇ ਹੋ। ਔਰ ਸਾਰਿਆਂ ਨਾਲੋਂ ਜ਼ਿਆਦਾ ਗੰਦਾ ਪਾਣੀ, ਐਡਾ ਪ੍ਰਾਚੀਨ ਮੰਦਰ ਕਾਲੀ ਮਾਤਾ ਮੰਦਰ ਦਾ ਹੋਏ, ਪੂਰੇ ਪਠਾਨਕੋਟ ਦਾ ਮੰਦਰ ਜ਼ਿਲ੍ਹੇ ਦਾ, ਔਰ ਉੱਥੇ ਜਾ ਕੇ ਦੇਖੋ ਕਿੰਨੀ ਗੰਦਗੀ ਹੈ। ਮੈਂ ਪ੍ਰਸ਼ਾਸਨ, ਕਾਰਪੋਰੇਸ਼ਨ ਦੇ ਕਮਿਸ਼ਨਰ ਜੀ ਔਰ ਪੂਰੇ ਡੀਸੀ ਸਾਹਿਬ ਨੂੰ ਵੀ ਇਹ ਕਹਿਣਾ ਕਿ ਇਹਦੇ ਵੱਲ ਧਿਆਨ ਦਿਓ ਬਹੁਤ ਜਲਦ ਤੋਂ ਜਲਦ, ਨਹੀਂ ਤੇ ਇਹ ਸ਼ਹਿਰ ਦੀ ਪ੍ਰੋਬਲਮ, ਜਿੱਦਾਂ ਮੰਡਲ ਦੇ ਜੀ ਦੱਸਿਆ, ਐਡੀ ਵੱਡੀ ਸਮੱਸਿਆ, ਇਹ ਬਹੁਤ ਸ਼ਰੀਫ ਸ਼ਹਿਰ ਹੈ।
ਸਾਰੇ ਮੇਰੇ ਸਾਥੀ ਪ੍ਰੈਸ ਦੇ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਆਏ ਨੇ ਔਰ ਅਸੀਂ ਸ਼ਹਿਰ ਦੀ ਸਮੱਸਿਆ ਦੇ ਬਾਰੇ ਦੱਸਣਾ ਹੈ। ਮੇਰੇ ਨਾਲ ਸਾਡੇ ਵਿਪਕਸ਼ ਦੇ ਲੀਡਰ ਰੋਹਿਤ ਪੁਰੀ ਜੀ, ਆਪਣੇ ਰਕੇਸ਼ ਸੈਣੀ ਸਾਹਿਬ, ਆਪਣੇ ਐਮਸੀ ਸਾਹਿਬ, ਅੰਕੁਸ਼ ਜੀ ਮੇਰੇ ਮਹਾਮੰਤਰੀ, ਨਰੇਸ਼ ਜੀ ਆਪਣੇ ਐਮਸੀ ਸਾਹਿਬ, ਨਾਲੇ ਆਪਣੇ ਸੈਕਟਰੀ ਵਿਸ਼ਾਲ ਗੁਪਤਾ ਜੀ। ਅਸੀਂ ਅੱਜ ਬੜੇ ਹੀ ਇੱਕ ਕਹਿਣ ਦਾ ਮਤਲਬ ਹੈ ਕਿ ਵਿਵਸ਼ ਹੋ ਚੁੱਕੇ ਹਾਂ ਕਿ ਸ਼ਹਿਰ ਦਾ ਜਿਹੜਾ ਛੱਡਿਆ ਸੀਗਾ ਅੱਜ ਤੋਂ 5-6 ਸਾਲ ਪਹਿਲਾਂ, ਅੱਜ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਕਿ ਇੱਕ ਇੱਕ ਜਿਹੜਾ ਸੀਵਰ ਦਾ ਜਿਹੜਾ ਇੱਕ ਇੱਕ ਗਲੀ ਦਾ ਬੁਰਾ ਹਾਲ ਹੋ ਚੁੱਕਿਆ। ਇੰਨਾ ਕੁ ਬੁਰਾ ਹਾਲ ਹੈ ਕਿ ਅਸੀਂ ਸੋਚ ਹੀ ਨਹੀਂ ਸਕਦੇ। ਅੱਜ ਵਾਰਡ ਨੰਬਰ ਮੈਂ 31 ਤੋਂ ਵੀ ਥੋੜ੍ਹਾ ਧਿਆਨ ਮੇਰਾ ਉੱਧਰ ਹੁੰਦਾ ਕਿ ਮੇਰਾ ਵਾਰਡ ਨੰਬਰ 31 ਸੀਗਾ ਪਹਿਲਾਂ, ਉਹਦੇ ਬਾਅਦ ਦੇ ਵਿੱਚ ਆਪਣੇ ਐਸਸੀ ਵਾਰਡ ਹੋਇਆ, ਉਹਦੇ ਨਾਲ ਲੜੇ ਆ। ਮੈਂ ਆਪਣੇ ਆਰਤੀ ਬਾਲਾ ਉੱਥੇ ਦੀ ਐਮਸੀ ਵਿਚਾਰੀ, ਲੇਕਿਨ 11-11 ਕੰਪਲੇਂਟਾਂ ਅਸੀਂ ਐਸਡੀਓ ਸਾਹਿਬ ਨੂੰ, ਜੇਈ ਸਾਹਿਬ ਨੂੰ ਔਰ ਸੀਵਰਮੈਨ ਜਿਹੜੇ ਕਿ ਇੰਨੇ ਕੁ ਪਰੇਸ਼ਾਨ ਕਰਦੇ ਨੇ ਆ ਕੇ ਕਿ ਅਸੀਂ ਸੋਚ ਹੀ ਨਹੀਂ ਸਕਦੇ। ਕਮਿਸ਼ਨਰ ਸਾਹਿਬ ਨਾਲ ਵੀ ਅੱਜ ਤੋਂ 2 ਮਹੀਨੇ, ਡੇਢ ਕੁ ਮਹੀਨਾ ਪਹਿਲਾਂ ਆਪਣੇ ਐਮਐਲਏ ਸਾਹਿਬ ਦੀ ਮੀਟਿੰਗ ਹੋਈ ਸੀਗੀ। ਉਦੋਂ ਵੀ ਇਹ ਸਮੱਸਿਆ ਲਈਆਂ ਸ਼ਹਿਰ ਦੀਆਂ ਕਿ ਸ਼ਹਿਰ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਬੁਰੀਆਂ ਨੇ ਹੋ ਚੁੱਕੀਆਂ ਨੇ, ਇਹਨਾਂ ਦੇ ਬਾਰੇ ਕੋਈ ਨਾ ਕੋਈ ਕੀਤਾ ਜਾਵੇ, ਲੇਕਿਨ ਨਹੀਂ, ਕੁਛ ਨਹੀਂ। ਅੱਜ ਜਾ ਕੇ ਦੇਖੋ ਪੁਰਾਣੀ ਸਬਜ਼ੀ ਮੰਡੀ ਦਾ ਏਰੀਆ, ਨੱਥੂ ਨਗਰ ਦਾ ਏਰੀਆ, ਸ਼ਿਵਾਜੀ ਨਗਰ ਦਾ ਏਰੀਆ, ਪੂਰਾ ਜਾਣੀ ਕਿ ਪੁਰੀ ਮੰਦਰ ਇੱਕ ਹੈਗਾ, ਉਹਦੇ ਲਾਗੇ ਦਾ ਏਰੀਆ ਜਾ ਕੇ ਦੇਖ ਲਵੋ ਕਿ ਕੀ ਹਾਲ ਹੋਏ ਨੇ।
ਸੀਵਰ ਦੇ ਨਾਲ ਸਮੱਸਿਆ ਇੰਨੀ ਕੁ ਆ ਚੁੱਕੀ ਹੈ ਕਿ ਪਟੇਲ ਚੌਂਕ ਤੋਂ ਇੱਕ ਸੀਵਰ ਚਾਲੂ ਹੁੰਦਾ ਔਰ ਇੱਕ ਡਾਕਟਰ ਕੇਡੀ ਤੱਕ ਜਾਂਦਾ ਆ, ਉਹ ਬੜਾ ਓਵਰ ਦਾ ਓਵਰ ਜਾ ਰਿਹਾ ਆ, ਸਾਲ ਦਾ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ। ਜਦੋਂ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਹੋਈ ਹੈ ਕਿ ਇਹਨਾਂ ਨੇ ਇੱਕ ਮਸ਼ੀਨ ਲਿਆਣੀ ਹੈ ਜੀ, ਉਹਦੇ ਨਾਲ ਸਫਾਈ ਹੋ ਜਾਏਗੀ, ਸਭ ਠੀਕ ਠਾਕ ਹੋ ਜਾਏਗਾ ਕੰਮ ਜੀ ਤੁਹਾਡਾ। ਚਲੋ ਠੀਕ ਹੈ, ਅਸੀਂ ਵੀ ਆਸ਼ਵਾਸਨ ਦੇਖਿਆ, ਚਲੋ ਠੀਕ ਹੈ, ਉਹ ਤਾਂ ਜਨਮ ਅਸ਼ਟਮੀ ਦਾ ਆਉਣ ਦਾ ਟਾਈਮ ਸੀਗਾ, ਅਸੀਂ ਵੀ ਚੁੱਪ ਰਹੇ, ਸ਼ਾਇਦ ਜਨਮ ਅਸ਼ਟਮੀ ਦੇ ਹਿਸਾਬ ਨਾਲ ਵੀ ਸ਼ਾਇਦ ਇਹ ਠੀਕ ਕਰ ਦੇਣਗੇ ਕੰਮ, ਅੱਛਾ ਹੋ ਜਾਏਗਾ ਕੰਮ ਸ਼ਹਿਰ ਦਾ, ਕੋਈ ਸੋਚਣਗੇ ਸ਼ਹਿਰ ਦੇ ਬਾਰੇ, ਪਰ ਨਹੀਂ, ਜਨਮ ਅਸ਼ਟਮੀ ਦੇ ਵਿੱਚ ਵੀ ਲੋਕੀ ਜਿਹੜੇ ਆ ਨਾ ਘਰੋਂ ਬਾਹਰ ਨਹੀਂ ਨਿਕਲ ਪਾਏ ਇਸ ਵਾਰੀ। ਉਹਦੇ ਬਾਅਦ ਦੇ ਵਿੱਚ ਇੱਕ ਮਸ਼ੀਨ ਵੀ ਆਈ ਹੈ ਔਰ ਬੜੀ ਹੈਰਾਨਗੀ ਦੀ ਗੱਲ ਇਸ ਚੀਜ਼ ਤੋਂ ਆਉਣ ਡਈ ਹੈ ਕਿ ਇੱਕ ਦਿਨ ਪਹਿਲਾਂ ਜਾਂਦੇ ਨੇ ਸਾਡੇ ਹਲਕਾ ਇੰਚਾਰਜ, ਉਹ ਜਾ ਕੇ ਉਦਘਾਟਨ ਕਰਦੇ ਨੇ, ਨਾਰੀਅਲ ਕੱਟਦੇ ਨੇ, ਦੂਜੇ ਦਿਨ ਆਉਂਦੇ ਨੇ ਆਪਣੇ ਮੇਅਰ ਸਾਹਿਬ ਸਾਡੇ ਔਰ ਆਪਣੇ ਮੰਤਰੀ ਸਾਹਿਬ, ਉਹ ਵੀ ਉਸੇ ਗੱਡੀ ਦਾ ਉਦਘਾਟਨ ਕਰਦੇ ਨੇ। ਕਿਆ ਉਦਘਾਟਨ ਨਾਲ ਕੰਮ ਹੋਣਗਾ? ਗਲੀਆਂ ਨਾਲੀਆਂ ਟੁੱਟੀਆਂ ਭੱਜੀਆਂ, ਸੀਵਰੇਜ ਬੁਰਾ ਹਾਲ ਹੋਇਆ, ਓਵਰਫਲੋ ਹੋ ਕੇ ਜਾ ਰਿਹਾ, ਗੰਦਾ ਪਾਣੀ ਲੋਕੀ ਪੀ ਰਹੇ ਨੇ, ਐਮਸੀ ਸਾਰੇ ਪਰੇਸ਼ਾਨ ਹੋਏ ਨੇ।
ਸਰ, ਇਹ ਸਮੱਸਿਆ ਸਿਰਫ ਬੀਜੇਪੀ ਦੇ ਜਿਹੜੇ ਵਾਰਡ ਨੇ ਉੱਥੇ ਆ ਰਹੀ ਜਾਂ ਆਲ?
ਦੇਖੋ ਜੀ, ਮੈਨੂੰ ਤੇ ਜ਼ਿਆਦਾ ਬੀਜੇਪੀ ਲੱਗਣਾ, ਮੈਨੂੰ ਇਦਾਂ ਲੱਗ ਰਿਹਾ ਕਿ ਇਸ ਵੇਲੇ ਕੋਈ ਵੀ ਦੂਜੇ ਵਾਰਡਾਂ ਦੇ ਵਿੱਚ ਵੀ ਇਹੀ ਹਾਲ ਆ। ਦੂਜੇ ਵਾਰਡਾਂ 'ਚ ਕਿਹੜਾ ਠੀਕ ਠੀਕ ਹੈਗੇ ਨੇ, ਲੇਕਿਨ ਜਾਣ ਬੂਝ ਕੇ ਕਰਨ ਡੇ ਨਾ। ਹੁਣ ਇੱਕ ਗੱਲ ਹੋਰ ਕੋਈ ਨਵੀਂ ਆਈ ਸੀਗੀ ਕਿ ਆਪਣੇ 15 ਕੁ ਦਿਨ ਅਸੀਂ ਕੰਪਲੇਂਟਾਂ ਕਰਵਾਉਂਦੇ ਹਾਂ, ਉਹ ਸੀਵਰਮੈਨ ਨੂੰ ਕਹਿੰਦੇ ਆ, ਆ ਰਹੇ ਨੇ, ਐਸਡੀਓ ਸਾਹਿਬ ਕਹਿੰਦੇ ਆ ਰਹੇ ਨੇ, ਜਾ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ। ਹੁਣ 5-7 ਦਿਨਾਂ ਤੋਂ ਇੱਕ ਹੋਰ ਦੇਖਿਆ ਕਿ ਐਸਡੀਓ ਸਾਹਿਬ, ਜੇਈ ਸਾਹਿਬ ਸਾਰੇ ਇਕੱਠੇ ਹੋ ਕੇ ਇੱਕ ਹਲਕਾ ਇੰਚਾਰਜ ਜਾਂਦੇ ਨੇ, ਉਹਦੇ ਨਾਲ ਮਗਰ ਮਗਰ ਤੁਰ ਪੈਂਦੇ ਨੇ। ਉਹ ਇੱਕ ਦਿਨ ਸੀਵਰ ਠੀਕ ਹੁੰਦਾ, ਦੂਜੇ ਦਿਨ ਫਿਰ ਉਹੀ ਪੋਜੀਸ਼ਨ 'ਚ ਆ ਜਾਂਦਾ।
ਕਿਹੜੇ ਐਸਡੀਓ ਨੂੰ ਤੁਸੀਂ ਕੰਪਲੇਂਟ ਕੀਤੀ ਹੈ?
ਮੈਂ ਆਪਣੇ ਪਰਮਜੋਤ ਨੂੰ ਕੀਤੀ ਸੀਗੀ।
ਜੀ, ਤੇ ਕੀ ਜਵਾਬ ਹੁੰਦਾ?
ਜਵਾਬ ਬਸ ਉਹਨਾਂ ਦਾ ਸ਼ਰਮਾ ਹੀ ਹੋ ਗਿਆ। ਅੱਜ ਦੀ ਮੈਂ ਤੁਹਾਨੂੰ ਦਿਖਾ ਦੇਣਾ ਕਿ ਇਹਨਾਂ ਤੋਂ 3-3 ਮਹੀਨਿਆਂ ਦੀਆਂ ਕੰਪਲੇਂਟਾਂ ਦਿੱਤੀਆਂ, ਉਹੀ ਕੰਪਲੇਂਟਾਂ ਬਰਾਬਰ ਉੱਥੇ ਹੀ ਚੱਲਣ ਡੀਆਂ ਨੇ। ਅੱਜ ਅਸੀਂ ਇਹਨਾਂ ਦੇ ਬਾਅਦ ਟੈਂਡਰ ਹੋਣ ਲੱਗਾ ਆ। ਇੱਥੋਂ ਲక్ష్ਮੀ ਪੈਲੇਸ ਤੋਂ ਸਟਾਰਟ, ਸੌਰੀ, ਮੇਰੀ ਪੁਰਾਣੀ ਸਬਜ਼ੀ ਮੰਡੀ ਚੌਂਕ ਜਿਹੜਾ ਹੈ ਨਾ, ਉਸ ਤੋਂ ਸਟਾਰਟ ਹੋ ਕੇ ਸੀਵਰ ਦਾ ਜਾਂਦਾ ਆ, ਲਾਸਟ ਜਾ ਕੇ ਸਿਲਵਰ ਸਟੇਟ ਦੇ ਵਿੱਚ। ਇਹਨਾਂ ਨੂੰ ਇਹ 4 ਮਹੀਨੇ ਸਫਾਈ ਹੋਣ ਡਈ ਹੈ ਜੀ ਇਹਨਾਂ ਦੀ, ਲੇਕਿਨ ਉਹ ਵੀ ਸਫਾਈ ਨਹੀਂ।
ਜੇਕਰ ਹੁਣ ਵੀ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਵੀ ਪ੍ਰਸ਼ਾਸਨ ਨਹੀਂ ਜਾਗਦਾ, ਅਗਲਾ ਕਦਮ ਕੀ ਹੋਏਗਾ?
ਦੇਖੋ, ਅਗਲਾ ਕਦਮ ਅਸੀਂ ਪਹਿਲਾਂ ਵੀ ਇਹੀ ਗੱਲ ਕਰਨ ਡਏ ਹਾਂ ਕਿ ਅਸੀਂ ਧਰਨਾ ਦੇਣ ਦੇ ਬਾਰੇ ਹੁੰਦੇ ਹਾਂ। ਅੱਗੇ ਧਰਨਾ ਦਿੰਦੇ ਸੀ ਕਾਰਪੋਰੇਸ਼ਨ 'ਚ ਜਾ ਕੇ, ਇਸ ਵਾਰੀ ਕਾਰਪੋਰੇਸ਼ਨ 'ਚ ਧਰਨਾ ਨਹੀਂ ਹੋਏਗਾ, ਇਸ ਵਾਰੀ ਰੋਡ ਜਾਮ ਹੋਏਗਾ। ਇੱਕ ਹਫ਼ਤੇ ਦੇ ਵਿੱਚ ਜੇ ਇਹਨਾਂ ਨੇ ਇਹ ਕੰਮ ਨਹੀਂ ਕੀਤਾ ਤੇ ਇੱਕ ਹਫ਼ਤੇ ਦੇ ਵਿੱਚ ਜਿਹੜਾ ਹੈਗਾ ਨਾ ਆਪਾਂ ਰੋਡ ਜਾਮ ਕਰਾਂਗੇ। ਕਿ ਸਮੱਸਿਆਵਾਂ ਜਿਹੜੀਆਂ ਸ਼ਹਿਰ ਦੀਆਂ, ਸ਼ਹਿਰ ਦੇ ਇਹ ਵੀ ਕੋਈ ਬਾਹਰੋਂ ਨਹੀਂ ਆਏ ਹੈਗੇ ਨੇ, ਇਹ ਵੀ ਇੱਥੇ ਰਹਿੰਦੇ ਨੇ, ਇਹ ਵੇਖਦੇ ਨੇ ਸਮੱਸਿਆਵਾਂ ਕੀ ਹੋਣ ਡੀਆਂ। ਕੱਲ੍ਹ ਇੱਕ ਨੱਥੂ ਨਗਰ ਦੇ ਵਿੱਚ ਸਮੱਸਿਆ ਸੀਗੀ ਆਈ ਦੀ ਸੀਵਰ ਦੀ, ਇੱਕ ਪੁਆਇੰਟ ਕੀਤਾ, ਦੂਜਾ 3 ਨੰਬਰ ਗਲੀ ਸ਼ਿਵਾਜੀ ਨਗਰ ਦੀ ਹੈ, ਉਹਦੀ ਮੈਂ ਤੁਹਾਨੂੰ ਵੀਡੀਓ ਵੀ ਦੇਖਣਾ ਕਿ ਬੰਦੇ ਜਾਂਦੇ ਨੇ, ਸੀਵਰਮੈਨ ਜਾਂਦੇ ਨੇ, ਢੱਕਣ ਖੋਲ੍ਹਦੇ ਨੇ, ਢੱਕਣ ਖੋਲ੍ਹ ਕੇ ਪਾਈਪ ਲਗਾਉਂਦੇ ਨੇ ਕਿ ਸਫਾਈ ਕਰਨ ਲੱਗੇ ਆ, ਤੇ ਬਾਅਦ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਕਹਿੰਦੇ ਕਿ 1000 ਰੁਪਏ ਦਿਓਗੇ ਤੇ ਸਫਾਈ ਕਰਨੀ, ਅਦਰਵਾਈਜ਼ ਸਫਾਈ ਨਹੀਂ ਕਰਾਂਗੇ। ਉਹ ਕਾਕਾ ਸੀਵਰਮੈਨ ਸੀਗਾ, ਜਦੋਂ 1000 ਰੁਪਏ ਉਹਨਾਂ ਕਿਹਾ, ਅਸੀਂ 1000 ਰੁਪਏ ਕਿੱਥੋਂ ਦੇਣਾ ਆ?
ਔਰ ਮੇਰਾ ਜਿਹੜਾ ਐਮਸੀ ਦਾ ਘਰ ਵਾਲਾ ਰਕੇਸ਼ ਕੁਮਾਰ ਜਾਂਦਾ, ਕਹਿੰਦਾ, "ਯਾਰ ਕੋਈ ਗੱਲ ਨਹੀਂ ਯਾਰ, ਤੁਸੀਂ 400-500 ਮੇਰੇ ਕੋਲ ਲੈ ਲਓ, ਇਹਨੂੰ ਸਫਾਈ ਕਰੋ।" ਉਹਨਾਂ ਨੇ ਉਹਦੀ ਗੱਲ ਨਹੀਂ ਮੰਨੀ, ਢੱਕਣ ਬੰਦ ਕੀਤਾ ਤੇ ਘਰ ਨੂੰ ਚਲੇ ਗਏ ਨੇ। ਇਹ 2:30-3 ਵਜੇ ਦੀ ਗੱਲ ਹੈ। ਉਹਦੇ ਬਾਅਦ ਦੇ ਵਿੱਚ ਮੈਂ ਜੇਈ ਸਾਹਿਬ ਨਾਲ ਗੱਲ ਕੀਤੀ ਹੈ, ਜੇਈ ਸਾਹਿਬ ਕਹਿੰਦੇ, "ਕੋਈ ਗੱਲ ਨਹੀਂ, ਹੋ ਜਾਂਦਾ।" ਅੱਜ ਸਵੇਰੇ ਫਿਰ ਗੱਲਬਾਤ, ਕੋਈ ਗੱਲ ਨਹੀਂ ਹੈ ਜੀ। ਬਸ ਹੁਣ ਇੱਕੋ ਮਾਧਿਅਮ ਹੈਗਾ ਤੁਹਾਡੇ ਥਰੂ, ਤੁਸੀਂ ਸਾਡਾ ਸਾਥ ਦਿਓਗੇ ਕਿ ਤੁਸੀਂ ਵੀ ਪਠਾਨਕੋਟ ਦੇ ਵਿੱਚ ਰਹਿੰਦੇ ਹੋ, ਕਿ ਹਾਲਾਤ ਤੁਸੀਂ ਵੀ ਦੇਖਦੇ ਹੋ ਕਿੱਥੇ ਕਿੱਥੇ ਕੀ ਹੈ। ਨਹੀਂ ਤਾਂ ਇੱਕ ਦਿਨ ਤੁਸੀਂ ਵੀ ਇੱਕ ਆਪਣਾ ਕੈਮਰਾ ਲਵੋ ਤੇ ਗਲੀਆਂ ਦੇਖ ਕੇ ਆਓ ਕਿ ਕੀ ਹਾਲ ਹੈ। ਮੇਨ ਤਾਂ ਚੜ੍ਹਦੇ ਦੇ ਨਾ, ਗਲੀਆਂ ਦੇ ਹਾਲਾਤ ਦੇਖੋ ਕੀ ਹੈਗੇ ਨੇ। ਮੇਰੀ ਅੱਗੇ ਇਹੀ ਗੁਜ਼ਾਰਿਸ਼ ਹੈ ਸਾਰਿਆਂ ਦੇ ਅੱਗੇ ਕਿ ਮਿਹਰਬਾਨੀ ਕਰਕੇ ਸ਼ਹਿਰ ਨਾਲ ਪਿਆਰ ਕਰੋ ਔਰ ਸ਼ਹਿਰ ਦੀਆਂ ਸਮੱਸਿਆ ਜਿਹੜੀ ਸੀਵਰ ਦੀਆਂ ਨੇ, ਅੱਜ ਤਾਂ ਸੀਵਰ ਦੀ ਗੱਲ ਕੀਤੀ ਆ, ਨਾਲੇ ਭਰੇ ਨੇ, ਇਸ ਵਾਰੀ ਤਾਂ ਸਿਰਫ ਇਹ ਬਚ ਚੁੱਕੇ ਨੇ ਕਿ ਬਰਸਾਤ ਬਹੁਤ ਘੱਟ ਰਹੀ ਹੈ। ਜੇ ਬਰਸਾਤ ਆ ਗਈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜੇਗਾ। ਕਾਗਜ਼ਾਂ 'ਚ ਸ਼ਾਇਦ ਇਹਨਾਂ ਨੇ ਸਫਾਈ ਕਰ ਦਿੱਤੀ ਹੋਏਗੀ, ਉਹ ਮੇਅਰ ਸਾਹਿਬ ਤੇ ਮੇਅਰ ਸਾਹਿਬ ਸੁੱਤੇ ਪਏ ਨੇ। ਇਸ ਕਰਕੇ ਮਿਹਰਬਾਨੀ ਕਰਾਂਗਾ ਕਿ ਹਫਤੇ ਦੇ ਵਿੱਚ ਵਿੱਚ ਇਹ ਕੰਮ ਕਰ ਦੇਣ ਤੇ ਠੀਕ ਹੈ, ਨਹੀਂ ਤਾਂ ਰੋਡ ਜਾਮ ਕਰਾਂਗੇ।
ਅੱਜ ਦਾ ਇਸ ਬੈਠਕ 'ਚ ਪਹਿਲੇ ਤੇ ਮੈਂ ਪ੍ਰੈਸ ਦੇ ਮਿੱਤਰਾਂ ਦਾ ਸਵਾਗਤ ਕਰਨਾ ਔਰ ਸਾਡੇ ਮੰਡਲ ਅਧਿਅਕਸ਼ ਜੀ ਰਾਜਕੁਮਾਰ ਰਾਜੂ ਜੀ ਔਰ ਉਹਨਾਂ ਦੇ ਮਹਾਮੰਤਰੀ ਅੰਕੁਸ਼ ਮਹਾਜਨ ਜੀ ਔਰ ਮੇਰੇ ਨਾਲ ਹਾਊਸ 'ਚ ਰਕੇਸ਼ ਜੀ ਦੀ ਵਾਈਫ ਔਰ ਇਹਨਾਂ ਦੀ ਵਾਈਫ ਔਰ ਸੈਕਟਰੀ ਵਿਸ਼ਾਲ ਜੀ। ਅੱਜ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਾਈ ਹੈ, ਕੀਤੀ ਹੈ। ਮੈਨੂੰ ਇਹਨਾਂ ਦਾ ਫੋਨ ਆਇਆ ਇਹ ਮੰਡਲ ਅਧਿਅਕਸ਼ ਜੀ ਦਾ ਕਿ ਪ੍ਰੈਸ ਕਾਨਫਰੰਸ ਕਰਨੀ ਹੈ। ਮੈਨੂੰ ਵੀ ਬੜਾ ਅੱਛਾ ਲੱਗਾ ਕਿ ਚਲੋ ਪ੍ਰੈਸ ਕਾਨਫਰੰਸ ਰੱਖੀ ਹੈ ਔਰ ਵਾਕਈ ਜੋ ਇਹਨਾਂ ਨੇ ਗੱਲਾਂ ਕਹੀਆਂ, ਸ਼ਹਿਰ ਦੇ ਸਮੱਸਿਆ ਬਾਰੇ ਗੱਲਾਂ ਔਰ ਸ਼ਹਿਰ ਦਾ ਜੋ ਹਾਲ ਹੈ, ਉਹ ਤੁਸੀਂ ਸਾਡੇ ਤੋਂ ਬਿਹਤਰ ਜਾਣਦੇ ਹੋ। ਕਿ ਅਸੀਂ ਤੇ ਵਾਰਡਾਂ ਦੀ ਗੱਲ ਕਰ ਸਕਨੇ ਆ ਨਾ, ਤੁਸੀਂ ਤੇ ਸ਼ਹਿਰ 'ਚ ਫਿਰਦੇ ਹੋ। ਮੈਂ ਹਾਊਸ 'ਚ ਅੱਜ ਪਤਾ ਨਹੀਂ 3-4 ਮਹੀਨੇ ਹੋ ਗਏ ਆ, 5-6 ਮਹੀਨੇ ਹੀ ਹੋ ਗਏ ਆ ਕਿ ਅਸੀਂ ਤੁਹਾਨੂੰ ਸ਼ਾਇਦ ਮਿਲੇ ਹੀ। 6 ਮਹੀਨੇ ਤੱਕ ਮੀਟਿੰਗ ਨਹੀਂ ਮੇਅਰ ਸਾਹਿਬ ਕਰਾ ਸਕੇ। ਇਹ ਉਹ ਪੰਨਾ ਲਾਲ ਭਾਟੀਆ ਮੇਅਰ ਹੈ। ਮੈਂ ਪਿਛਲੀ ਵਾਰ ਵੀ ਹਾਊਸ ਦਾ ਮੈਂਬਰ ਸੀ, ਇਸ ਵਾਰੀ ਵੀ ਮੈਂ ਹਾਊਸ 'ਚ ਆ। ਇਹ ਉਹ ਸੀ ਕਿ ਇਹ ਜਿੱਦਾਂ ਸਾਨੂੰ ਬੋਲਦੇ ਸੀ ਨਾ ਕਿ ਇਹ ਹੋਏਗਾ, ਇਹ ਸ਼ਹਿਰ 'ਚ ਉਹ ਨਹੀਂ ਹੋਇਆ, ਉਹ ਨਹੀਂ ਹੋਇਆ। ਮੈਂ ਪਹਿਲੇ ਸਾਰਿਆਂ ਨਾਲੋਂ ਪਹਿਲੇ ਪ੍ਰੈਸ ਦੇ ਮਿੱਤਰਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਅਸੀਂ ਕਾਲੀ ਮਾਤਾ ਮੰਦਰ ਦਾ ਰੋਡ ਹਰ ਹਾਊਸ ਦੀ ਮੀਟਿੰਗ 'ਚ ਹੱਥ ਜੋੜ ਕੇ ਖੜੇ ਹੋ ਕੇ ਕਹਿੰਦੇ ਰਹੇ ਆ ਕਿ ਇਹਨੂੰ ਬਣਾਓ, ਇਹਨੂੰ ਬਣਾਓ, ਇਹਨੂੰ ਬਣਾਓ। ਹਾਲੀ ਤੱਕ ਉਹ ਰੋਡ ਹੀ ਨਹੀਂ ਬਣਿਆ। ਔਰ ਸਾਰਿਆਂ ਨਾਲੋਂ ਜ਼ਿਆਦਾ ਗੰਦਾ ਪਾਣੀ, ਐਡਾ ਪ੍ਰਾਚੀਨ ਮੰਦਰ ਕਾਲੀ ਮਾਤਾ ਮੰਦਰ ਦਾ ਹੋਏ, ਪੂਰੇ ਪਠਾਨਕੋਟ ਦਾ ਮੰਦਰ ਜ਼ਿਲ੍ਹੇ ਦਾ, ਔਰ ਉੱਥੇ ਜਾ ਕੇ ਦੇਖੋ ਕਿੰਨੀ ਗੰਦਗੀ ਹੈ। ਕਿਆ ਇਹ ਪ੍ਰਸ਼ਾਸਨ ਹੈ? ਇਹ ਹੈ। ਔਰ ਕਟਾਰੂਚੱਕ ਜੀ ਆਉਂਦੇ ਨੇ, ਉਦਘਾਟਨ ਕਰਦੇ ਨੇ, ਚੱਲ ਜਾਂਦੇ ਨੇ। ਉੱਥੇ ਮੇਅਰ ਸਾਹਿਬ ਵੀ ਚੱਲ ਜਾਂਦੇ ਨੇ। ਮੈਂ ਮੇਅਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਔਰ ਮੰਤਰੀ ਸਾਹਿਬ ਨੂੰ ਤੁਹਾਡੇ ਮਾਧਿਅਮ ਦੇ ਥਰੂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਭਰਤੀ ਕੀਤੀ ਹੈ ਤੁਸੀਂ, ਅੱਜ ਦੀ ਭਰਤੀ 'ਚ ਸਾਨੂੰ ਬੰਦਿਆਂ ਦੇ ਨਾਂ ਦੱਸੋ। ਅਸੀਂ ਜਿਸਲੇ ਕਹਿੰਦੇ ਆ ਕਿ ਇਹ ਬੰਦੇ ਕਿਉਂ ਨਹੀਂ ਕੰਮ ਕਰਨਾ ਚਾਹੁੰਦੇ, ਉਹ ਭਰਤੀ ਹੋਈ ਹੈ ਸੀਵਰੇਜ ਮੈਨਾਂ ਦੀ, ਨਾ ਕਿ ਦਫ਼ਤਰਾਂ 'ਚ ਲੱਗਣ ਦੀ। ਸੀਵਰੇਜ ਮੈਨ ਤੇ ਓਨੇ ਹੀ ਰਹਿ ਗਏ ਨੇ, ਭਰਤੀ ਹੋ ਗਈ ਹੈ, ਹੋਈ ਸੀਵਰੇਜ ਮੈਨਾਂ ਦੀ ਹੈ, ਪਰ ਬੰਦੇ ਨਹੀਂ ਵਧਣ ਡੇ। ਬੰਦੇ ਉਹ ਓਨੇ ਹੀ ਹੈ ਕਿ ਜਿਹੜਿਆਂ ਨੇ ਸੀਵਰੇਜ 'ਚ ਵੜਨਾ। ਤੇ ਪਰ ਉਹ ਜਿਹੜੇ ਬੰਦੇ ਹੁਣ ਨਵੀਂ ਭਰਤੀ ਹੋਈ ਹੈ, ਉਹ ਬੰਦੇ ਕਿੱਥੇ ਗਏ? ਤਨਖਾਹਾਂ ਲੈਣ ਨੂੰ ਆ ਰਹੇ ਨੇ। ਕੋਈ ਕਹਿੰਦਾ ਮੈਨੂੰ ਦਫ਼ਤਰ 'ਚ ਲਾ ਦਿਓ, ਕੋਈ ਕਹਿੰਦਾ ਮੈਨੂੰ ਇੱਥੇ ਸੁਪਰਵਾਈਜ਼ਰ ਲਾ ਦਿਓ, ਪੰਜ ਵਾਰਡ ਦੇ ਦਿਓ, ਮੈਂ ਉਹਦਾ ਇੰਚਾਰਜ ਬਣ ਜਾਂ। ਮੈਂ ਪ੍ਰਸ਼ਾਸਨ, ਕਾਰਪੋਰੇਸ਼ਨ ਦੇ ਕਮਿਸ਼ਨਰ ਜੀ ਔਰ ਪੂਰੇ ਡੀਸੀ ਸਾਹਿਬ ਨੂੰ ਵੀ ਇਹ ਕਹਿਣਾ ਕਿ ਇਹਦੇ ਵੱਲ ਧਿਆਨ ਦਿਓ ਬਹੁਤ ਜਲਦ ਤੋਂ ਜਲਦ, ਨਹੀਂ ਤੇ ਇਹ ਸ਼ਹਿਰ ਦੀ ਪ੍ਰੋਬਲਮ, ਜਿੱਦਾਂ ਮੰਡਲ ਅਧਿਅਕਸ਼ ਜੀ ਦੱਸਿਆ, ਏਡੀ ਵੱਡੀ ਸਮੱਸਿਆ। ਇਹ ਬਹੁਤ ਸ਼ਰੀਫ ਸ਼ਹਿਰ ਹੈ, ਸਾਰੇ ਰਲ ਮਿਲ ਕੇ ਰਹਿਣ ਵਾਲੇ ਆ। ਇੱਥੇ ਅਸੀਂ ਕੋਈ ਰਾਜਨੀਤੀ ਨਹੀਂ ਕਰਨੀ, ਰਾਜਨੀਤੀ ਵਾਸਤੇ ਨਹੀਂ ਬੈਠੇ। ਅਸੀਂ ਬੈਠੇ ਹਾਂ ਕਿ ਇਹ ਸ਼ਹਿਰ ਦੀ ਡਿਵੈਲਪਮੈਂਟ ਹੋਏ ਔਰ ਸ਼ਹਿਰ ਇੱਕ ਹੱਸਦਾ ਭਰਦਾ ਸ਼ਹਿਰ ਰਹੇ। ਜਿਹੜਾ ਬਾਹਰੋਂ ਆਂਦਾ ਨਾ, ਜਿੱਦਾਂ ਕੋਈ ਸਾਡੇ ਰਿਸ਼ਤੇਦਾਰ ਹੀ ਬਾਹਰੋਂ ਆਂਦੇ ਆ, ਉਹ ਆ ਕੇ ਕਹਿੰਦੇ, "ਕੀ ਸ਼ਹਿਰ ਹੈ? ਕਾਰਪੋਰੇਸ਼ਨ ਹੈ? ਐਦਾਂ ਦੀ ਕਾਰਪੋਰੇਸ਼ਨਾਂ ਹੁੰਦੀਆਂ ਕਿਆ?" ਮੇਅਰ ਸਾਹਿਬ ਨੂੰ ਮੈਂ ਕਹਿੰਦਾ, ਜਾਗੋ, ਮੀਟਿੰਗ ਕਰਾਓ, ਮੀਟਿੰਗ ਕਰਾਓ, ਬਹੁਤ ਜਲਦ ਮੀਟਿੰਗ ਹੋਣੀ ਚਾਹੀਦੀ ਹੈ। 6-6 ਮਹੀਨੇ, 7-7 ਮਹੀਨੇ ਤੇ ਮੀਟਿੰਗ ਨਹੀਂ ਕਰਾ ਰਹੇ। ਸਾਡੀ ਵਾਰੀ ਤੇ ਕਹਿੰਦੇ ਸੀ ਮੀਟਿੰਗ ਨਹੀਂ ਹੁੰਦੀ, ਮੀਟਿੰਗ ਨਹੀਂ ਹੁੰਦੀ। ਅਸੀਂ ਤੇ ਸਾਡੇ ਕੋਲ ਹਾਲ ਵੀ ਏਜੰਡਾ ਕਿ ਅਸੀਂ 3 ਮਹੀਨੇ ਬਾਅਦ ਮੀਟਿੰਗ ਕਰਾਉਂਦੇ ਸੀ ਹਾਊਸ ਦੀ। ਹੁਣ ਕਿੱਥੇ ਗਏ ਮੇਅਰ ਸਾਹਿਬ? ਕਿੱਥੇ ਗਈਆਂ ਮੀਟਿੰਗਾਂ? ਕਿਉਂ ਨਹੀਂ ਮੀਟਿੰਗ ਹੋ ਰਹੀ? ਕਿਉਂ ਡਰੇ ਦੇ ਨੇ ਕਿ ਅਸੀਂ ਹੁਣ ਸਵਾਲ ਪੁੱਛਣੇ ਅੰਦਰ ਜਾ ਕੇ ਇਹਨਾਂ ਕੋਲੋਂ, ਉਸ ਕਰਕੇ ਮੀਟਿੰਗ ਕਰਾਉਣ ਤੋਂ ਗੁਰੇਜ਼ ਕਰ ਰਹੇ ਆ ਇਹ, ਕਿਉਂਕਿ ਇਹ ਰਲ ਚੁੱਕੇ ਨੇ, ਇਹ ਦੋਨੇ ਰਲ ਚੁੱਕੇ ਨੇ ਨਾ ਜੀ। ਜੇ ਨਾ ਰਲੇ ਹੁੰਦੇ ਫਿਰ ਇਹ ਕੰਮ ਨਹੀਂ ਸੀ ਹੋਣਾ। ਸ਼ਹਿਰ ਦੀ ਡਿਵੈਲਪਮੈਂਟ, ਤੁਸੀਂ ਦੇਖੋ ਪਾਣੀ ਕਿੱਦਾਂ ਵਗ ਰਿਹਾ। ਤੁਸੀਂ ਪੀਰ ਬਾਬੇ ਚੌਂਕ ਪਰਸੋਂ ਹਾਲਾਤ ਦੇਖਣੇ, ਓਏ ਹੋਏ ਹੋਏ, ਐਡਾ ਬੁਰਾ ਹਾਲ, ਕੋਈ ਹੈ ਹੀ ਨਹੀਂ ਜੀ, ਕੋਈ ਮਾਂ ਪਿਓ ਹੀ ਹੈ ਨਹੀਂ। ਅਸੀਂ ਤੇ ਕਹਾਂਗੇ, ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਆ ਪ੍ਰਸ਼ਾਸਨ ਅੱਗੇ, ਬਹੁਤ ਜਲਦ ਤੋਂ ਜਲਦ ਪ੍ਰਸ਼ਾਸਨ ਇਹਦੇ ਤੋਂ ਧਿਆਨ ਦੇ, ਨਹੀਂ ਤੇ ਫਿਰ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਆਏਗੀ। ਜੈ ਹਿੰਦ, ਜੈ ਭਾਰਤ।
ਜੀ ਸਰ, ਸੜਕਾਂ ਤੇ ਆਉਣ ਦੇ ਨਾਲ ਕੋਈ ਹੱਲ ਨਿਕਲ ਜਾਏਗਾ ਤੇ ਤੁਹਾਨੂੰ ਕੀ ਲੱਗਦਾ?
ਨਹੀਂ, ਅਸੀਂ ਸੜਕਾਂ ਤੇ ਆਉਣ ਦੇ ਨਾਲ ਹੱਲ ਇਹ ਹੈ ਕਿ ਪਬਲਿਕ ਵੀ ਜਾਗੇਗੀ, ਸ਼ਹਿਰ ਦੀ ਪਬਲਿਕ ਵੀ ਸਾਡੇ ਨਾਲ ਖੜੀ ਹੋਏ। ਕਿਆ ਭਾਰਤੀ ਜਨਤਾ ਪਾਰਟੀ ਦੀ ਮੈਂ ਗੱਲ ਨਹੀਂ ਕਰ ਰਿਹਾ, ਅਸੀਂ ਇਹ ਗੱਲ ਕਰ ਰਹੇ ਹਾਂ ਐਜ਼ ਏ ਪਠਾਨਕੋਟ ਵਾਸੀ, ਐਜ਼ ਏ ਪਠਾਨਕੋਟ ਵਾਸੀ ਅਸੀਂ ਸੜਕਾਂ ਤੇ ਨਿਕਲਾਂਗੇ ਔਰ ਪਠਾਨਕੋਟ ਦਾ ਇੱਕ ਇੱਕ ਨਾਗਰਿਕ ਨਿਕਲੇਗਾ। ਜੋ ਹਾਲਾਤ ਸ਼ਹਿਰ ਦੇ ਬਣ ਚੁੱਕੇ ਨੇ, ਅਸੀਂ ਉਸ ਬਾਰੇ ਕਹਿ ਰਹੇ ਹਾਂ। ਚਾਹੇ ਉਹ ਐਮਐਲਏ, ਮੈਂ ਇਹਦੇ ਕਿਤੇ ਪੋਲੀਟੀਕਲੀ ਪਾਰਟੀ ਦਾ ਕੋਈ, ਐਜ਼ ਏ ਸ਼ਹਿਰ ਦੀ ਗੱਲ ਕਰ ਰਿਹਾ ਕਿ ਪਠਾਨਕੋਟ ਸ਼ਹਿਰ, ਤੁਸੀਂ ਵੀ ਸ਼ਹਿਰਾਂ 'ਚ ਜਾ ਰਹੇ ਹੋ, ਕੀ ਪਤਾ ਸਾਨੂੰ ਤੁਹਾਡਾ ਸਾਰਿਆਂ ਨਾਲੋਂ ਜ਼ਿਆਦਾ ਸਹਿਯੋਗ ਹੀ ਤੁਹਾਡਾ ਮਿਲਣਾ, ਪ੍ਰੈਸ ਦੇ ਮਿੱਤਰਾਂ ਦਾ ਮਿਲਣਾ ਸਾਨੂੰ ਸਹਿਯੋਗ। ਜੋ ਹਾਲਾਤ ਹੈ, ਕਿਸੇ ਗਲੀ 'ਚ ਨਹੀਂ ਜਾ ਸਕਦੇ, ਕਿਸੇ ਮਹੱਲੇ 'ਚ ਨਹੀਂ ਜਾ ਸਕਦੇ। ਕਿਸੇ ਦਾ ਰਿਲੇਟਿਵ ਆ ਜੇ, ਉਹ ਸਾਨੂੰ ਫੋਨ ਕਰਦਾ, "ਪੁਰੀ ਸਾਹਿਬ, ਬਾਹਰ ਪਾਣੀ ਖੜਾ।" ਅਸੀਂ ਇਹ ਨਹੀਂ ਕਹਿੰਦੇ, ਮੇਅਰ ਸਾਹਿਬ ਆਏ, ਮੀਟਿੰਗ ਦੇਖੋ ਨਾ, ਅੱਜ ਕਿੰਨੇ ਦਿਨ ਹੋ ਗਏ, 8 ਮਹੀਨੇ ਹੋ ਗਏ ਹਾਊਸ ਦੀ ਮੀਟਿੰਗ ਹੋਏ।
8 ਮਹੀਨੇ ਤੋਂ ਉੱਪਰ ਹੋ ਗਿਆ ਨਾ, ਹਾਊਸ ਦੀ ਮੀਟਿੰਗ ਕਿਉਂ ਨਹੀਂ ਹੁੰਦੀ? ਬੁਲਾਣ, ਹਾਊਸ ਚ ਬੁਲਾਣ, ਅਸੀਂ ਆਪਣਾ ਦਰਦ ਦਸੀਏ। 50 ਐਮਸੀ ਜਾ ਕੇ ਉੱਥੇ ਆਪਣਾ ਦਰਦ ਬੋਲਣ, ਨਾ ਕਿ ਰੋਹਿਤ ਪੁਰੀ ਨੂੰ ਪ੍ਰੋਬਲਮ ਹੈ, ਕਿਸੇ ਐਮਸੀ, ਸਾਰੇ ਐਮਸੀਆਂ ਨੂੰ ਪ੍ਰੋਬਲਮ ਹੈ, ਕਿਉਂਕਿ ਇਹ ਆਪਸ ਚ ਜਿਹੜੇ ਉੱਪਰਲੀ ਲਾਬੀ ਆ, ਉਹ ਮਿਕਸ ਹੈ ਨਾ ਜੀ। ਜੈ ਹਿੰਦ, ਜੈ ਭਾਰਤ।